ਦੋਸਤੋ, ਭਗਵੰਤ ਮਾਨ ਦੀ ਪੇਸ਼ੀ ਸੀਗੀ ਜਵਾਬ ਤਲਬੀ ਅ, ਜਥੇਦਾਰ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗੜਗੱਜ ਉਹਨਾਂ ਦੇ ਸਾਹਮਣੇ ਪੰਦਰਾਂ ਜਨਵਰੀ ਵੀਹ ਸੌ ਛੱਬੀ ਨੂੰ, ਤੇ ਇਹ ਪੇਸ਼ ਹੋਏ ਨੇ। ਤੇ ਮੈਂ ਇਹ ਜਿਹੜੀ ਆ, ਕਿਉਂਕਿ ਇਹ ਜਿਹੜੀ ਪੇਸ਼ੀ ਸੀਗੀ ਜਾਂ ਜੋ ਵੀ ਵਿਚਾਰ ਆਪਸ ਦੇ ਵਿੱਚ ਵਿਚਾਰ ਹੋਇਆ ਆ, ਜਵਾਬ ਤਲਬੀ ਹੋਈ ਆ, ਇਹ ਪ੍ਰਾਈਵੇਟ ਕਮਰੇ 'ਚ, ਬੰਦ ਕਮਰੇ 'ਚ ਹੋਈ ਆ। ਤੇ ਇਹਦੇ 'ਚ ਕੀ ਸਵਾਲ ਸੀਗੇ ਕਿਸੇ ਨੂੰ ਨਹੀਂ ਪਤਾ ਹੈਗਾ, ਤੇ ਮੈਂ ਇਹਨੂੰ ਡਰਾਮਾ ਕਰਾਰ ਦਿੰਦਾ ਹਾਂ। ਡਰਾਮਾ ਮੈਂ ਇਹਨੂੰ ਜੋੜ ਕੇ ਦੇਖ ਰਿਹਾ ਇਸ ਡਰਾਮੇ ਨੂੰ ਜਿਹੜੇ ਲਾਪਤਾ ਸਰੂਪਾਂ ਦੀ ਜਾਂਚ ਹੈਗੀ ਆ ਉਹਦੇ ਨਾਲ। ਹੁਣ ਜਿਵੇਂ ਸੁਖਬੀਰ ਬਾਦਲ ਦੀ ਜਵਾਬ ਤਲਬੀ ਹੋਈ ਸੀਗੀ, ਹੁਣ ਸਾਨੂੰ ਕੀ ਪਤਾ ਵੀ ਇਹਦੇ ਤੇ ਕੀ ਆਰੋਪ ਸੀਗੇ ਭਗਵੰਤ ਮਾਨ ਦੇ ਉੱਤੇ ਜਿਨ੍ਹਾਂ ਦਾ ਸਪਸ਼ਟੀਕਰਨ ਇਹਨੇ ਦਿੱਤਾ ਆ। ਹੁਣ ਜੇ ਭਗਵੰਤ ਮਾਨ ਨੇ ਜਿੰਨੀਆਂ ਵੀ ਟੀਕਾ ਟਿੱਪਣੀਆਂ ਕੀਤੀਆਂ ਨੇ, ਜਿਹੜੇ ਵੀ ਇਤਰਾਜ਼ ਸੀਗੇ ਜਨਤਾ ਦੀ ਕਚਹਿਰੀ 'ਚ ਲੋਕਾਂ ਦੇ ਸਾਹਮਣੇ ਕੀਤੇ ਨੇ, ਤਾਂ ਹੀ ਤੁਹਾਡੇ ਕੋਲ ਜਥੇਦਾਰ ਸਾਹਿਬ ਪਹੁੰਚੇ ਉਹ। ਤੇ ਫਿਰ ਜਵਾਬ ਤਲਬੀ ਵੀ ਜਨਤਾ ਦੀ ਕਚਹਿਰੀ 'ਚ ਸੁਖਬੀਰ ਬਾਦਲ ਵਾਂਗ ਹੋਣੀ ਚਾਹੀਦੀ ਸੀ ਦੋ ਦਸੰਬਰ ਵੀਹ ਸੌ ਚੌਵੀ ਵਾਲੇ ਦਿਨ, ਪਰ ਤੁਸੀਂ ਇਹ ਬੰਦ ਕਮਰਾ ਮੀਟਿੰਗ ਦੇ ਵਿੱਚ ਜਵਾਬ ਤਲਬੀ ਇਹਦੀ ਕਰ ਰਹੇ ਹੋ। ਅੱਛਾ, ਜੋ ਕੁਝ ਤੁਹਾਡਾ ਇੱਥੇ ਵਿਚਾਰ ਚਰਚਾ ਹੋਈ ਹੈ ਇਹਦੇ ਨਾਲ ਸਵਾਲ ਜਵਾਬ, ਉਹਦੇ ਬਾਰੇ ਤੁਸੀਂ ਆ ਕੇ ਡਿਟੇਲ ਭਗਵੰਤ ਮਾਨ ਅਲੱਗ ਦੇ ਰਿਹਾ ਪ੍ਰੈਸ ਕਾਨਫਰੰਸ ਕਰਕੇ ਤੇ ਜਥੇਦਾਰ ਸਾਹਿਬ ਅਲੱਗ ਦੇ ਰਹੇ ਨੇ। ਤੇ ਇਹਦੀ ਬਜਾਏ ਤੇ ਤੁਸੀਂ ਅਗਰ ਲਾਈਵ ਕਰ ਦਿੰਦੇ ਤੇ ਪਤਾ ਤਾਂ ਲੱਗਦਾ ਵੀ ਕੀ ਸਵਾਲ ਜਵਾਬ ਹੈਗੇ ਨੇ, ਸਾਨੂੰ ਤਾਂ ਪਤਾ ਹੀ ਤਾਂ ਗੈਸ ਕਰ ਰਹੇ ਹਾਂ। ਇੱਕ ਜਥੇਦਾਰ ਸਾਹਿਬ ਨੇ ਕਿਹਾ ਵੀ ਇਹ ਜਿਹੜੀ ਇਹਦੀ ਵੀਡੀਓ ਇਤਰਾਜ਼ਯੋਗ ਭਗਵੰਤ ਮਾਨ ਦੀ ਸ਼ਰਾਬ ਵਾਲੀ ਘੁੰਮਦੀ ਫਿਰਦੀ ਆ, ਉਹਦੀ ਜਾਂਚ ਭਗਵੰਤ ਮਾਨ ਦੋ ਲੈਬਸ ਦੱਸੇ ਵੀ ਉੱਥੋਂ ਅਸੀਂ ਜਾਂਚ ਕਰਾਵਾਂਗੇ। ਹੁਣ ਚੋਰ ਜਿਹਨੂੰ ਤੁਸੀਂ ਤਲਬ ਕੀਤਾ ਆ, ਉਹਨੂੰ ਹੀ ਪੁੱਛ ਰਹੇ ਹੋ ਵੀ ਲਿਆ ਦੋ ਗਵਾਹ ਲਿਆ ਜਿਹੜੇ ਕਹਿਣ ਵੀ ਇਹਨੇ ਭਗਵੰਤ ਮਾਨ ਨੇ ਕ੍ਰਾਈਮ ਨਹੀਂ ਕੀਤਾ ਹੈ ਜਾਂ ਕਿਸੇ ਵੀ ਦੋਸ਼ੀ ਨੇ ਕ੍ਰਾਈਮ ਨਹੀਂ ਕੀਤਾ। ਹੁਣ ਚੋਰ ਕਦੋਂ ਕਹਿ ਦੂਗਾ ਮੈਂ ਚੋਰੀ ਕੀਤੀ ਹੈ ਜਾਂ ਕਤਲ ਕੀਤਾ ਹੈ? ਕਾਤਲ। ਤੁਸੀਂ ਆਈਡੀਅਲੀ ਤਾਂ ਇਹ ਹੋਣਾ ਚਾਹੀਦਾ ਸੀਗਾ ਵੀ ਜਿਹੜੇ ਵੀ ਉਹ ਵੀਡੀਓ ਕਲਿੱਪ ਆ ਉਹਦੀ ਜਾਂਚ ਕਰਵਾਉਣ ਤੋਂ ਬਾਅਦ ਇਹਨੂੰ ਤਲਬ ਕਰਦੇ, ਜੇ ਪਤਾ ਲੱਗਦਾ ਜਾਂਚ ਦੇ ਵਿੱਚ ਵੀ ਇਹ ਵੀਡੀਓ ਵਾਕਈ ਅਸਲੀ ਆ। ਹੁਣ ਆਹ ਝਾੜੂ ਪਾਰਟੀ ਦੀ ਜਿਹੜੀ ਦਿੱਲੀ ਦੀ ਹੈਗੀ ਆ ਵਿਰੋਧੀ ਧਿਰ ਦੀ ਲੀਡਰ ਤੇ ਸਾਬਕਾ ਐਮਐਲਏ ਆ ਆਤਿਸ਼ੀ ਮਰਲੇਨਾ, ਉਹਦਾ ਇੱਕ ਇਤਰਾਜ਼ ਯੋਗ ਵੀਡੀਓ ਘੁੰਮਦਾ ਫਿਰਦਾ ਸੀਗਾ ਵਿਧਾਨ ਸਭਾ ਦੇ ਵਿੱਚ ਵੀ ਉਹਨਾਂ ਨੇ ਇਹਨੇ ਸਿੱਖਾਂ ਦੇ ਖਿਲਾਫ ਕੋਈ ਗਲਤ ਸ਼ਬਦ ਯੂਜ਼ ਕੀਤਾ ਹੈ, ਬੇਅਦਬੀ ਕੀਤੀ ਹੈ ਸਿੱਖਾਂ ਦੀ, ਤੇ ਉਹਦਾ ਉਹਦੇ ਬਾਰੇ ਐਫ ਆਈ ਆਰ ਦਰਜ ਹੁੰਦੀ ਹੈ ਜਲੰਧਰ ਦੇ ਵਿੱਚ, ਤੇ ਝਾੜੂ ਪਾਰਟੀ ਪੰਜਾਬ ਸਰਕਾਰ ਉਹਦਾ ਫੋਰੈਂਸਿਕ ਜਿਹੜੀ ਇਨਵੈਸਟੀਗੇਸ਼ਨ ਕਰਾ ਕੇ ਤੇ ਕਲੀਅਰ ਕਰ ਦਿੰਦੀ ਹੈ ਵੀ ਉਹ ਡਾਕਟਰਡ ਆ ਵੀਡੀਓ। ਉਹ ਵੀਡੀਓ ਜਿਹੜੀ ਬੀਜੇਪੀ ਨੇ ਵਾਇਰਲ ਕੀਤੀ ਆ ਤੇ ਕਾਂਗਰਸੀ ਵੀ ਘੁਮਾ ਰਹੇ ਨੇ, ਉਹ ਉਹਦੇ ਵਿੱਚ ਛੇੜਛਾੜ ਕੀਤੀ ਗਈ ਹੈ। ਸੋ ਇਹ ਕੰਮ ਤੁਸੀਂ ਕਰਵਾਉਂਦੇ ਪਹਿਲਾਂ, ਤੇ ਜੇ ਹੁਣ ਵੀ ਕਰਵਾਉਣਾ ਸੀ ਤਾਂ ਤੁਹਾਨੂੰ ਕਿਸੇ ਇਹਨੂੰ ਥੋੜ੍ਹਾ ਪੁੱਛਣ ਦੀ ਲੋੜ ਸੀਗੀ। ਸੋ ਇਹ ਡਰਾਮਾ ਹੋ ਰਿਹਾ, ਡਰਾਮਾ ਮੈਂ ਵੇਖ ਰਿਹਾ ਹੈਗਾ ਆ ਜੋੜ ਕੇ ਲਾਪਤਾ ਸਰੂਪਾਂ ਦੀ ਜਿਹੜੀ ਜਾਂਚ ਹੈਗੀ ਆ ਉਹਦੇ ਨਾਲ, ਕਿਉਂਕਿ ਇਹ ਪਿਛਲੇ ਸਾਲ ਵੀਹ ਸੌ ਪੱਚੀ ਦਸੰਬਰ ਸੱਤ ਨੂੰ ਐਫ ਆਈ ਆਰ ਉਹਦੇ ਨੇੜੇ ਤੇੜੇ ਇਸ ਤਰੀਕ ਦੇ ਦਰਜ ਹੁੰਦੀ ਹੈ, ਤੇ ਦੋ ਹਜ਼ਾਰ ਵੀਹ ਦਾ ਇਹ ਕੀ ਹੈਗਾ ਆ ਲਾਪਤਾ ਸਰੂਪਾਂ ਦਾ ਜਿਹੜਾ ਮਸਲਾ ਪਹਿਲੀ ਵਾਰੀ ਆਇਆ।
ਪਤਾ ਲੱਗਿਆ ਲੋਕਾਂ ਨੂੰ। ਤੇ ਇਹ ਪੰਜ ਸਾਲ ਬਾਅਦ ਐਫ ਆਈ ਆਰ ਦਰਜ ਹੁੰਦੀ ਹੈ ਤੇ ਭਗਵੰਤ ਮਾਨ ਵੀ ਜਿਹੜਾ ਕ੍ਰੈਡਿਟ ਲੈ ਰਿਹਾ ਵੀ ਅਸੀਂ ਐਫ ਆਈ ਆਰ ਦਰਜ ਕਰਾਈ ਹੈ, ਅਸੀਂ ਸਾਰਾ ਹਿਸਾਬ ਕਿਤਾਬ ਲਵਾਂਗੇ ਇਹਨਾਂ ਤੋਂ, ਇਹਦਾ ਦੋਸਤੋ ਕੋਈ ਰੋਲ ਨਹੀਂਗਾ। ਉਹਦੇ ਤੇ ਮੈਂ ਅਲੱਗ ਵੀਡੀਓ ਪਾਉਂਗਾ ਵੀ ਇਹ ਕਿੱਥੇ ਤੱਕ ਪਹੁੰਚਿਆ, ਇੱਥੇ ਕਿਵੇਂ ਇਹ ਐਫ ਆਈ ਆਰ ਦਰਜ ਹੋਈ ਹੈ। ਬਹੁਤ ਵੱਡਾ ਰੋਲ ਇਹਦੇ ਵਿੱਚ ਸਿੱਖ ਸੰਗਤ ਦਾ ਵੀ ਹੈਗਾ ਆ, ਤੇ ਜਿਹਨੂੰ ਲੀਡ ਕਰ ਰਹੇ ਸੀਗੇ ਆਪਣੇ ਸਿੱਖ ਸਦਭਾਵਨਾ ਦਲ ਦੇ ਜਿਹੜੇ ਕਰਤਾ ਧਰਤਾ ਬਲਦੇਵ ਸਿੰਘ ਜੀ ਜਿਹੜੇ ਹੈਗੇ ਨੇ ਵਡਾਲਾ, ਉਹਨਾਂ ਦਾ ਕੰਮ ਆ ਇਹ। ਹਾਈ ਕੋਰਟ ਦੀ ਡਾਇਰੈਕਸ਼ਨ ਦੇ ਉੱਤੇ ਝਿੜਕ ਪਾਈ ਹੈ ਹਾਈ ਕੋਰਟ ਨੇ ਭਗਵੰਤ ਮਾਨ ਨੂੰ, ਇਹਦੀ ਸਰਕਾਰ ਨੂੰ ਵੀ ਐਫ ਆਈ ਆਰ ਦਰਜ ਕਿਉਂ ਨਹੀਂ ਕਰਦੇ। ਤੇ ਉਹ ਜਿਹੜੇ ਉਹਦੇ ਵਿੱਚ ਬਹੁਤ ਤਕੜਾ ਘਪਲਾ ਆਇਆ ਹੈ ਸਰੂਪਾਂ ਦੇ ਵਿੱਚ। ਤੇ ਇਹ ਜਿਹੜੇ ਘਪਲੇ, ਮੈਂ ਨਹੀਂ ਕਹਿੰਦਾ ਜਥੇਦਾਰ ਜ਼ਿੰਮੇਵਾਰ ਨੇ, ਉੱਪਰੋਂ ਪਰਚੀਆਂ ਆਉਂਦੀਆਂ ਨੇ, ਸਰੂਪ ਦੇ ਦਿਓ, ਸਿਫਾਰਸ਼ਾਂ ਆਉਂਦੀਆਂ ਨੇ। ਤੇ ਇਸ ਇਹ ਹੁਣ ਜਿਹੜੇ ਜਥੇਦਾਰ ਨੇ ਸਾਰੇ ਕਰਤਾ ਧਰਤਾ ਬਾਦਲਾਂ ਦੀ ਜੇਬ ਚੋਂ ਨਿਕਲੇ ਨੇ ਇਹ, ਭਾਵੇਂ ਵਡਾਲਾ ਆਪਣੇ ਇਹ ਹੋਣ, ਗੜਗੱਜ ਸਾਹਿਬ ਹੋਣ, ਭਾਵੇਂ ਇਸ ਤੋਂ ਪਹਿਲਾਂ ਸੀਗੇ ਜਿੰਨੇ ਵੀ ਸੀਗੇ, ਇਹਨਾਂ ਦੀ ਵੀ ਮਜਬੂਰੀ ਆ। ਪਰ ਇੱਥੇ ਉਸ ਜਾਂਚ ਨੂੰ ਹੁਣ ਇਹ ਭਗਵੰਤ ਮਾਨ ਨੂੰ ਇਹ ਜਾਂਚ ਨੂੰ ਰੋਕਣ ਵਾਸਤੇ, ਗਲਤ ਡਾਇਰੈਕਸ਼ਨ ਵਿੱਚ ਲਿਜਾਣ ਵਾਸਤੇ ਇਹਨੂੰ ਸੱਦਿਆ ਗਿਆ ਆ ਭਗਵੰਤ ਮਾਨ ਨੂੰ ਇੱਥੇ। ਅਗਰ ਇਹਨੂੰ ਘੇਰਨਾ ਹੁੰਦਾ ਤੇ ਬਹੁਤ ਦੋ ਤਿੰਨ ਤਾਂ ਪੁਆਇੰਟ ਐਡੇ ਤਕੜੇ ਨੇ, ਭਗਵੰਤ ਮਾਨ ਨੂੰ ਆਰਾਮ ਨਾਲ ਘੇਰਿਆ ਜਾ ਸਕਦਾ ਸੀਗਾ। ਸੋ ਇਹਨੂੰ ਇਹ ਜਿਹੜੀ ਡਰਾਮਾ ਹੋਇਆ ਆ, ਇਹ ਫਰੈਂਡਲੀ ਮੀਟਿੰਗ ਹੋਈ ਆ, ਇਹਦੇ ਵਿੱਚ ਇੱਕ ਕਿਸਮ ਦਾ ਇਹਨੂੰ ਵਾਰਨਿੰਗ ਇਹ ਆ ਵੀ ਜੇ ਤੂੰ ਜ਼ਿਆਦਾ ਸਹੀ ਤਰੀਕੇ ਨਾਲ ਚੱਲਿਆ ਜਾਂਚ ਦੇ ਵਿੱਚ ਤੇ ਫਿਰ ਤੇਰੇ ਜਿਹੜੇ ਖਿਲਾਫ ਅਸਲੀ ਹੈਗੇ ਨੇ ਮੁੱਦੇ ਸਿੱਖਾਂ ਦੇ ਖਿਲਾਫ, ਲੰਗਰ ਆਪਣੇ ਜਿਹੜਾ ਹੈਗੇ ਨੇ ਗੋਲਕ ਦੇ ਉੱਤੇ ਤੂੰ ਟਿੱਪਣੀਆਂ ਕੀਤੀਆਂ ਨੇ, ਸ਼ਰਾਬ ਪੀ ਕੇ ਤੂੰ ਉੱਥੇ ਗਿਆ ਸੀਗਾ, ਨਹੀਂ ਮੈਂ ਪੋਸਟ ਵੀ ਪਾਈ ਸੀਗੀ, ਬਰਗਾੜੀ ਕਾਂਡ ਦੇ ਜਿਹੜੇ ਬਹਿਬਲ ਕਲਾਂ ਗੋਲੀ ਕਾਂਡ 'ਚ ਜਿਹੜੇ ਦੋ ਸਿੰਘ ਸ਼ਹੀਦ ਹੋਏ ਸੀਗੇ ਉਹਨਾਂ ਦੇ ਭੋਗ ਤੇ ਇਹ ਦਾਰੂ ਪੀ ਕੇ ਗਿਆ ਸੀਗਾ ਤੇ ਉੱਥੋਂ ਭੱਜਿਆ ਵੀ ਸੀਗਾ। ਠੀਕ ਹੈ ਜੀ, ਐਸ ਜੀ ਪੀ ਸੀ ਦੇ ਬਜਟ ਦੇ ਉੱਤੇ ਵੀ ਟੀਕਾ ਟਿੱਪਣੀ ਕਰਦਾ ਇਹ, ਤੇ ਹਾਲਾਂਕਿ ਆਪਣਾ ਹਿਸਾਬ ਕਿਤਾਬ ਨਹੀਂ ਦੇ ਰਿਹਾ ਪਾਰਟੀ ਦਾ। ਐਸ ਜੀ ਪੀ ਸੀ ਦਾ ਬਜਟ ਦੇ ਵਿੱਚ ਗੜਬੜ ਹੈਗੀ, ਉਹ ਸਾਰਿਆਂ ਨੂੰ ਪਤਾ ਹੈ, ਭਗਵੰਤ ਮਾਨ ਨੇ ਕੋਈ ਨਵੀਂ ਗੱਲ ਨਹੀਂ ਕੀਤੀ। ਠੀਕ ਹੈ, ਸਿੱਖ ਸੰਗਤ ਨੇ ਪੂਰੀ ਸਜ਼ਾ ਦਿੱਤੀ ਹੈ ਬਾਦਲ ਜੁੰਡਲੀ ਨੂੰ, ਸਿੱਖਾਂ ਨੇ ਤਿੰਨ ਸੀਟਾਂ ਤੇ ਖਤਮ ਕਰਤੇ ਉਹ ਵਿਧਾਨ ਸਭਾ ਦੇ ਵਿੱਚ, ਉਹਨਾਂ ਚੋਂ ਵੀ ਦੋ ਬਾਗੀ ਨੇ। ਸੋ ਇਹ ਇਹਨੂੰ ਇੱਕ ਕਿਸਮ ਦਾ ਇਹ ਕਿਹਾ ਗਿਆ ਆ ਵੀ ਉਹ ਜਿਹੜੀ ਜਾਂਚ ਆ ਉਹਨੂੰ ਅਗਰ ਤੂੰ ਸਹੀ ਤਰੀਕੇ ਨਾਲ ਕਰਕੇ ਤੇ ਅਸਲੀ ਬੰਦੇ ਫੜ ਲਏ ਤਾਂ ਫਿਰ ਤੈਨੂੰ ਵੀ ਇੱਥੇ ਜਵਾਬ ਤਲਬੀ ਇਹੋ ਜਿਹੀ ਕਰਾਂਗੇ ਤੇਰੀ ਜਨਤਾ ਦੇ ਸਾਹਮਣੇ, ਸੰਗਤ ਦੇ ਸਾਹਮਣੇ, ਸਿੱਖ ਵੋਟ ਤੈਨੂੰ ਨਹੀਂ ਪੈਂਦੀ ਜੇ ਬਾਦਲਾਂ ਨੂੰ ਨਹੀਂ ਪੈਂਦੀ। ਸੋ ਇਹ ਜਿਹੜੀ ਜਾਂਚ ਆ ਇਹ ਹੁਣ ਠੰਡੇ ਬਸਤੇ ਜਾਊਗੀ, ਤੇ ਜਾਂ ਇਹ ਥੱਲੜੇ ਬੰਦੇ ਨੇ ਜਿਹੜੇ ਉਹਨਾਂ ਨੂੰ ਫੜੇ ਵੀ ਹੈਗੇ ਨੇ ਖੈਰ ਇਹਨਾਂ ਨੇ, ਤੇ ਉਹ ਉਹਨਾਂ ਤੱਕ ਇਹ ਮਹਦੂਦ ਹੋ ਕੇ ਤੇ ਖਤਮ ਹੋ ਜਾਊਗੀ ਜਾਂਚ। ਸੋ ਇਹ ਡਰਾਮਾ ਹੋਇਆ ਇੱਥੇ। ਧੰਨਵਾਦ। ਤੇ ਜਿਹੜਾ ਇਹ ਐਫ ਆਈ ਆਰ ਕਿਵੇਂ ਦਰਜ ਹੋਈ ਆ, ਉਹਦੇ ਵਿੱਚ ਕਿਹਦਾ ਰੋਲ ਆ, ਉਹਦੇ ਬਾਰੇ ਮੈਂ ਵੀਡੀਓ ਇੱਕ ਦੋ ਦਿਨਾਂ ਚ ਪਾਉਂਗਾ ਫਿਰ। ਧੰਨਵਾਦ ਇੱਕ ਵਾਰੀ।